ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿਹਤ ਡਾਊਨ ਜੀ ਹੋ ਰਹੀ ਆ, ਪਰ ਹੌਸਲਾ ਇਹ ਵੀ ਬਾਬਾ ਜੀ ਨੇ ਇੱਥੇ ਤੱਕ ਬੁਲਾ ਲਏ ਮੱਥਾ ਟੇਕਣ। ਠੀਕ ਆ, ਬਾਬਾ ਜੀ ਨੇ ਟਿਕਾ ਲੈਣਾ। ਬੇਸ਼ੱਕ ਪ੍ਰੀਖਿਆ ਚੱਲ ਰਹੀ ਆ, ਮੰਨ ਲਓ ਇੱਕ ਵਾਰ ਦੀ ਮੈਂ ਇਹ ਸਮਝ ਲੈਂਦੀ ਮੇਰੀ ਪ੍ਰੀਖਿਆ ਚੱਲਦੀ ਆ, ਇਸ ਕਰਕੇ। ਤੇ ਬੈਠੇ ਸੀ ਅਸੀਂ ਇਸ਼ਨਾਨ ਕਰਕੇ, ਬਾਕੀ ਹਲੇ ਜਿਹੜੀਆਂ ਸਾਡੇ ਨਾਲ ਦੀਆਂ ਸੰਗਤਾਂ ਵੀ ਇਸ਼ਨਾਨ ਕਰ ਰਹੀਆਂ। ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਲੈ। ਇਹ ਭਾਈ ਨਹਾ ਲਈ ਕਿੰਨੀ ਵਾਰ? ਦੋ ਵਾਰ ਨਹਾ ਲਈ। ਮੈਂ ਨਹਾਈ ਨਹੀਂ, ਮੈਂ ਨਹਾਈ ਨਹੀਂ। ਠੀਕ ਆ। ਇੱਕ ਗੱਲ ਇੱਥੇ ਗੌਰ ਕਰਨੇ ਵਾਲੀ ਆ, ਦੇਖੋ ਇਹ ਚੀਜ਼ਾਂ ਮੇਰੇ ਖਿਆਲ 'ਚ ਜਿਨ੍ਹਾਂ ਨੇ ਸੇਵਾ ਕਰਵਾਈ ਹੋਣੀ ਆ। ਜਸਵੀਰ ਕੌਰ ਨੂੰ ਸਤਵਿੰਦਰ ਕੌਰ ਪੋਤੀ, ਜਸਵਿੰਦਰ ਸਿੰਘ ਕੋਹਾੜ ਜਵਾਈ ਦਲੇਰ ਕੌਰ, ਸਭ ਨੇ ਨਾਮ ਲਿਖਾ ਕੇ ਸਰਬਜੀਤ ਕੌਰ ਦੀ ਸੇਵਾ ਕਰਾਈ ਹੋਈ, ਇੱਥੇ ਯੋਗਦਾਨ ਪਾਇਆ ਹੋਇਆ। ਤੇ ਹੁਣ ਤੁਸੀਂ ਦਰਸ਼ਨ ਕਰੋ ਸਾਹਮਣੇ ਦਰਬਾਰ ਸਾਹਿਬ ਦੇ। ਠੀਕ ਹੈ, ਅੱਗੇ ਮੋਲੂ ਸਾਡਾ ਵੀਡੀਓ ਬਣਾਊਗਾ, ਵੀਡੀਓ ਜਿੰਨਾ ਕੁ ਬੋਲ ਹੋ ਸਕਿਆ ਬੋਲਾਂਗੇ। ਦੁੱਖ ਭੰਜਨੀ ਬੇਰੀ। ਖਾਲੀ ਪਿਆ ਤਾਂ ਇਸ਼ਨਾਨ ਕਰਨ।
ਉਂਗਲੀ ਫੜ ਲਾ।
ਕਰੋ ਜੀ ਦਰਸ਼ਨ ਸ਼੍ਰੀ ਹਰਿਮੰਦਰ ਸਾਹਿਬ।
ਕਿਸ਼ਤੀ ਚੱਲਦੀ ਬਾਬੇ।
ਬਾਜ਼ਾਰ ਦੀਆਂ ਰੌਣਕਾਂ ਸ਼ੌਣਕਾਂ।
ਲਓ ਜੀ, ਬੜੇ ਬੜੇ ਸੋਹਣੇ ਇੱਥੇ ਕੱਪੜੇ ਆ। ਇੱਧਰ ਦੀਦੀ ਹੋਣੀ ਖੜੇ ਸਾਡੇ, ਜੁੱਤੀਆਂ ਬੜੀਆਂ ਬੜੀਆਂ ਸੋਹਣੀਆਂ। ਤੇ
ਚਲੋ ਅੱਗੇ ਵਾਲੀ ਚੀਜ਼ ਨਹੀਂ ਮਿਲਦੀ ਹੁੰਦੀ। ਕਿੰਨੀਆਂ ਸੋਹਣੀਆਂ ਮਾਸੀ ਬੁੱਬ ਨੂੰ।
ਆਓ ਮੈਡਮ। ਭਾਜੀ, ਮਾੜਾ ਰਸਤਾ ਛੱਡ ਦੋ ਦੂਜਿਆਂ ਉਹ ਵੀਰੇ, ਰਸਤਾ ਛੱਡ ਦੇ, ਦੂਜੇ ਗਾਹਕ ਆਉਂਦਾ।
ਹਾਏ ਮੇਰਾ ਪੁੱਤ।
ਸੂਟ ਆ ਜੀ ਇੱਥੇ।
2500 ਰੁਪਏ ਦੀ ਰੇਂਜ ਹੈ ਜੀ, ਸਟਾਰਟ ਆ 2500 ਤੇ। ਮੇਰੇ ਤੇ ਪੁੱਤ ਲਿਆ ਕਰੋ।
ਇੱਧਰ ਸ਼ਸਤਰ ਕਿਰਪਾਨਾਂ ਵਗੈਰਾ,
ਆ ਕਿੰਨੇ ਸੋਹਣੇ ਚੁੰਨੀਆਂ ਦੇ। ਉਹ
ਊੜੇ ਆੜੇ ਵਾਲੀ ਚੁੰਨੀ। ਇਹ ਦੇਖੋ ਕੁੜਤਾ ਪਜਾਮਾ ਬਹੁਤ।
ਮੂੰਹ ਨੀ ਸੋਹਣਾ ਲੱਗਦਾ। ਆ ਵੀ ਸੋਹਣਾ ਹੈ।
ਹਾਂ,
ਇਹਦਾ ਪ੍ਰਾਈਸ ਕਿੰਨਾ ਪਰ? ਕਿੰਨਾ? 1000 ਦਾ?
ਆਓ ਜੀ, ਆਓ, ਕੜੇ ਖੜੇ ਕਿਰਪਾਨਾਂ ਜੀ।
ਚੱਲ ਚੱਲ, ਰੌਣਕ ਮੇਲੇ
23 ਸਾਲਾਂ ਦੀ ਹੁੰਦੀ ਹੈ ਡੀਸੀ ਹੁੰਦੀ 21 ਸਾਲਾਂ ਦੀ। ਤੇ ਹੁਣ ਕਿਤੇ ਫੇਰ ਬੰਨੀ ਫੇਰ ਕਰਦੀ।
ਚੱਲ ਦੇਖੀ
ਇਹ ਵੇਖੋ ਕੀ ਹੋਇਆ।
ਆਪਣੇ ਨਾਲ ਦੇ ਅੱਗੇ ਲੰਘ ਗਏ, ਆਪਣੇ ਨਾਲ ਦੇ ਅੱਗੇ ਨਿਕਲ ਗਏ।
ਦੀਦੀ ਬੜੀ ਸਪੀਡ ਫੜੀ ਆ ਹੁਣ। ਕੋਈ ਨਾ, ਦੇਖੋ ਦੀਦੀ ਹੁਣੀ ਇੱਥੇ ਹੀ ਆ।
ਵਾਹਿਗੁਰੂ ਕ੍ਰਿਸ਼ਨ ਮਹਾਰਾਜ।
ਲਓ ਜੀ, ਇੱਥੇ ਮੰਦਿਰ ਵੀ ਹੈਗਾ ਸ਼ਿਵ ਸ਼ੰਕਰ ਜੀ।
ਆਹੋ ਦੀਦੀ, ਆਹ ਜੁੱਤੀ ਕਹਿੰਦੀ ਆ ਮੈਂ,
ਲਓ ਜੀ, ਜੈਸਮੀਨ ਦੀਦੀ ਹੁਣੀ ਵੜ ਗਈਆਂ ਜੁੱਤੀ ਵਾਲੀ ਦੁਕਾਨ ਨਾਲ।
ਦਿਖਾਇਓ ਮਾੜੀ ਜੀ।
ਕਿਹੜੀ ਲੈਣੀ?
ਉਹੀ ਕਹਿੰਦੀ ਆ ਮੈਂ, ਦੇਖਾਂ ਤਾਂ ਸਹੀ ਇੱਕ ਮਿੰਟ। ਕਿੱਦਾਂ ਹੈ ਜੀ? ਨਹੀਂ, ਪਾਣਾ ਕਿਵੇਂ ਹੁੰਦਾ ਇਹ? ਇੰਨਾ ਕੁਛ ਕਰਨਾ ਪੈਣਾ।
ਹੋਰ ਇੱਕ ਵਾਰੀ ਸੈੱਟ ਕਰਨਾ ਪੈਣਾ ਪੈਰ ਤੇ, ਬਾਅਦ ਚ ਨਹੀਂ ਪੈਂਦੀ
ਚਲੋ ਚਲੋ ਪਾ ਕੇ ਦੇਖੀਏ।
ਇੱਕ ਵਾਰੀ ਸਾਈਜ਼ ਦਾ ਪਰਫੈਕਟ ਬਣਾਉਣਾ ਪੈਂਦਾ ਨਾ, ਬਾਅਦ ਚ ਨਹੀਂ ਕਰਨਾ।
ਮੇਰੇ ਕਿੱਥੇ ਸੋਹਣੀ ਲੱਗਦੀ ਆ, ਮੇਰੇ ਅਜੀਬ ਲੱਗਦੀ। ਨਾ ਵੀਰੇ ਰਹਿਣ ਦੇ, ਕੱਸ ਨਾ, ਬਸ ਛੱਡ ਦੇ, ਛੱਡੀ ਛੱਡੀ।
ਇੱਥੋਂ ਬੰਨੋ,
ਇੰਨੀ ਅਜੀਬ ਲੱਗਦੀ ਆ।
ਪਹਿਲਾਂ ਬੰਨੋਗੇ ਤਾਂ ਫੇਰ ਹੀ ਪਤਾ ਲੱਗੂ।
ਸਾਈਜ਼ ਤਾਂ ਤੇਰਾ ਠੀਕ ਹੈ ਟੈਟ, ਮੈਨੂੰ ਅਜੀਬ ਜਿਹੀ ਲੱਗਦੀ ਹੈ, ਖੋਲ ਲਾ।
ਲੈਣੀ ਆ?
ਐਵੇਂ ਦੀ ਨਾ ਚੀਜ਼ ਇੱਕ ਹੋਰ ਉਹਦੀ ਹੁੰਦੀ ਆ, ਉਹ ਨਹੀਂ ਹੈ ਨਾ। ਜੁੱਤੀਆਂ ਦੀ ਵੈਸੇ ਵੀਰੇ ਤਾਂ ਜੁੱਤੀਆਂ ਸੋਹਣੀਆਂ ਰੱਖੀਆਂ। ਕਿਆ ਹੋਇਆ? ਬਣੀ ਨਹੀਂ ਗੱਲ। ਆ ਦੇਖ ਪਈਆਂ, ਕਹਿੰਦਾ ਹੈ ਨਹੀਂ। ਰਹਿਣ ਦੇ, ਪਾਉਂਦੇ ਨਹੀਂ ਹੈਗੇ। Thank you. ਚਲੋ ਆਪਣੇ ਨਾਲ ਦੇ ਕਿੱਥੇ ਗਏ?
ਉਹ ਲੰਘ ਕੇ ਬੜੀ ਦੂਰ।
ਇਹ ਬਣਾ ਦੇ। ਖੋਏ ਵਾਲੀ, ਮਲਾਈ ਵਾਲੀ।
ਜੁੱਤੀਆਂ ਹੀ ਜੁੱਤੀਆਂ, ਬਹੁਤ ਜ਼ਿਆਦਾ ਜੁੱਤੀਆਂ।
ਕਿੰਨੀਆਂ ਸੋਹਣੀਆਂ ਲੱਗਦੀਆਂ।
ਆਇਓ, ਇਧਰ ਆਇਓ।
ਚੱਲ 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 ਚੱਲ।
ਇੱਧਰ ਦੇਖ ਲਓ ਮੈਡਮ, ਆਇਓ ਇੱਧਰ ਦੇਖ ਲਓ। ਓਨਲੀ 300 ਵਿੱਚ ਦੇਖੋ, ਦੇਖਣ ਦਾ ਕਿਹੜਾ ਮੋਲ।
ਪੈਸਿਆਂ ਦੀ ਨੀ ਕੋਈ ਗੱਲ, ਮੈਂ ਜਿਹੜੀ ਜੁੱਤੀ ਲੱਭਦੀ ਮੈਨੂੰ ਲੱਭਦੀ ਨਹੀਂ।
ਇੱਧਰ ਮਿਲ ਜੇਗੀ ਤੁਹਾਨੂੰ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਮਿਲ ਜੇਗੀ ਤੁਹਾਨੂੰ, ਲਾਸਟ ਦੁਕਾਨ ਹੈਗੀ।
ਨਹੀਂ ਨਹੀਂ,
ਕਿਹੜੀ ਲੈਣੀ, ਕਿਹੜੀ ਜੁੱਤੀ ਲੈਣੀ ਕਿ ਬੈਂਗਲ ਲੈਣੀ ਜੀ?
ਆਹ ਰੰਗ ਬਰੰਗੇ ਜੇ ਮੋਤੀ ਜਿਹੇ ਲੱਗੇ ਹੋਏ ਹੁੰਦੇ ਆਪਾਂ ਨੂੰ।
ਰੰਗ ਭਰੰਗੇ ਨਹੀਂ,
ਆਹ ਚੀਜ਼, ਆਹ ਚੀਜ਼, ਆਹ ਲੱਗੀ ਵੀ ਹੁੰਦੀ ਆ।
ਆਹ ਚੀਜ਼ ਲੱਗੀ ਹੋਣੀ ਚਾਹੀਦੀ ਹੈ।
ਉਹ ਦੇਖੋ, ਇੱਧਰ ਆਓ।
ਇੱਧਰ ਆਓ, ਫਿਰ ਜੋ ਅੰਦਰ ਮਿਲ ਜੇਗੀ, ਆਹ ਚੀਜ਼ ਲੱਗੀ ਮਿਲੇਗੀ।
ਉਹ ਨਹੀਂ, ਜੁੱਤੀ ਨਹੀਂ ਲੱਗੀ, ਉਹ ਚੱਪਲਾਂ ਪਰ ਲਾਈਆਂ ਵੀਆਂ ਹੁੰਦੀਆਂ, ਜੁੱਤੀ ਥੋੜੀ ਹੁੰਦੀ। ਹਾਂ, ਚੱਪਲਾਂ ਦੇ ਉੱਪਰ ਲੱਗੀਆਂ ਵੀਆਂ ਹੁੰਦੀਆਂ। ਮੈਂ ਦੇਖ ਕੇ ਹੀ ਕਹਿਤਾ ਵੀ ਹੈ ਨਹੀਂ।
ਕੋਲਾਪੁਰੀ ਚੱਪਲ।
ਹਾਂ, ਕੋਲਾਪੁਰੀ ਚੱਪਲ ਦੇਖ। ਹਾਂ,
ਘੁੰਮਣ ਵਾਲੀ।
ਮੈਨੂੰ ਕਿਤੇ ਵੀ ਨਹੀਂ ਮਿਲਣੀ।
ਆਈਏ ਮੈਡਮ, ਆਈਏ, ਜੁੱਤੀ ਚੱਪਲ ਆਏ, 300 300 ਆਏ। ਆ ਮੈਡਮ, 300 में ਪੰਜਾਬੀ ਜੁੱਤੀ ਚੱਪਲ ਆਏ।
क्या कहना चाहते हो?
ਕਿਆ ਕਰਾਂ, ਮੈਂ ਤਾਂ ਥੱਕ ਗਈ।
ਚਲੋ ਫਿਰ ਚੱਲੀਏ ਰੂਮ ਤੇ।
ਮੈਨੂੰ ਤਾਂ ਮਿਲਦੀ ਹੋ ਨਹੀਂ ਹੈਗੀ, ਇੱਕ ਜੁੱਤੀ ਨਹੀਂ ਮਿਲ ਰਹੀ ਮੈਨੂੰ, ਕਿਆ ਬਣੂਗਾ। ਦੀਦੀ, ਫੁਲਕਾਰੀਆਂ ਕਿੰਨੀਆਂ
ਚਲੋ ਕੋਈ ਗੱਲ ਨੀ।
ਆਪਣੇ ਨਾਲ ਦੇ ਗਏ ਕਿੱਥੇ, ਮੈਨੂੰ ਇਹ ਨਹੀਂ ਸਮਝ ਆਉਂਦੀ।
ਅੱਗੇ ਚਲੇ ਗਏ ਹੋ।
ਆਹ ਦੇਖੋ ਇੱਧਰ ਜਲਿਆਂ ਵਾਲਾ ਬਾਗ, ਜਲਿਆਂ ਵਾਲਾ ਬਾਗ।
ਹੈਂ? ਅੱਛਾ,
हाँ, बस है कि
ਜਲਿਆਂ ਵਾਲਾ ਬਾਗ ਜੀ।
ਲੈ ਲਾ
ਕੀ ਲਵਾਂ
ਉਹ ਲੈਣਾ ਤੇ।
ਮੈਂ? ਕੀ ਲੈਣਾ, ਛੱਡੋ ਪਰੇ।
ਹਾਂ, ਕੱਲ ਨੂੰ ਨਹੀਂ ਆਉਣਾ ਹੀ ਆ ਫਿਰ।
ਕੱਲ ਨੂੰ ਆਵਾਂਗੇ, ਕੱਲ ਨੂੰ ਲਵਾਂਗੇ।
ਤੇ ਪਰਸ ਲੈਣਾ ਮੋਲੂ, ਲੈ ਲਾ।
ਨਾ,
ਮੱਲੂ, ਮੈਨੂੰ ਇਹ ਚੂੜੀਆਂ ਦਵਾ ਦੇ।
ਲੈ ਲਓ ਤੁਸੀਂ, ਲੈ ਲਓ ਲੈਣਾ ਤੇ।
ਦੇਖੀ ਦੇਖੀ ਨਾ, ਐਨਕਾਂ ਕਿੰਨੀਆਂ ਸੋਹਣੀਆਂ, ਪਰ ਰਵਿੰਦਰ ਇਹ ਜਿਹੀਆਂ ਲਾਉਂਦਾ ਨਹੀਂ, ਮੈਨੂੰ ਪਤਾ ਨਹੀਂ ਕਿਹੜੀਆਂ ਕਹਿੰਦਾ ਤਾਂ ਮੈਂ ਉੱਥੋਂ ਲੈ ਕੇ ਆਣੀਆਂ।
ਅਰਮਾਨੀ ਦੀਆਂ।
ਤੇ ਨੀ ਅਰਮਾਨੀ ਦੀਆਂ ਕਹਿੰਦੇ ਸੀ। ਉਹ ਕਿੰਨਾ ਕਿਊਟ ਜਿਹਾ, ਜ਼ੂਮ ਕਰਕੇ ਦਿਖਾ, ਕਿੰਨਾ ਸੋਹਣਾ ਹੋਆ ਕੁੜਤਾ ਪਜਾਮਾ ਜਿਹਾ ਹਨਾ।
ਹਾਂ,
ਆ ਜਾ।
ਲਓ,
ਛੋਟੇ ਛੋਟੇ ਟਰੱਕ।
ਮੈਕਡੋਨਲਡ ਹੁੰਦਾ।
ਹਾਂ, ਬਸ ਲੈ ਲਿਆ, ਭੋਗ ਲੈ ਲਾ, ਭੋਗ ਲੈ। ਰਾਤ ਨੂੰ ਭੁੱਖ ਲੱਗੀ, ਖਾ ਲੂੰਗੀ।
ਰਾਤ ਨੂੰ ਭੁੱਖ ਲੱਗ ਜਾਂਦੀ ਆ।
ਮੈਨੂੰ ਲੱਗ,
ਨਾ ਮੈਨੂੰ ਤਾਂ ਨਹੀਂ ਲੱਗਣੀ, ਮੇਰੇ ਹਾਲਾਤ ਮਾੜੇ ਆ।
ਚੱਲ ਚੱਲ ਚੱਲ। ਦੇਖ ਆ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਹੋ ਦੀਦੀ, ਫੁਲਕਾਰੀਆਂ ਕਿੰਨੀਆਂ ਸੋਹਣੀਆਂ ਭਾਈ ਕੋ ਹੈ ਵੀ।
ਚੁੰਨੀ
ਕਿਆ ਰੇਟ ਹੈ? ਹਲਕੀਆਂ। ਚਲੋ
ਆ ਜੀ ਫੋਟੋਆਂ,
ਸਟਾਲ ਫੋਟੋਆਂ ਕਿੰਨੀਆਂ ਸੋਹਣੀਆਂ ਦੇਖੀ।
ਗੁਰੂਆਂ ਦੀਆਂ ਫੋਟੋਆਂ ਆਪਣੇ ਜੀ।
ਆ ਦੇਖੋ ਹਰਿਮੰਦਰ ਸਾਹਿਬ।
ਲਓ ਜੀ, ਛੋਟਾ ਜਿਹਾ ਹਰਿਮੰਦਰ ਸਾਹਿਬ।
ਅੱਜ ਬਦਲੇ ਆਏ।
ਮੈਡਮ ਦੁਪੱਟੇ ਆਓ, ਮੈਡਮ ਆਓ,
ਬਹੁਤ ਬਹੁਤ ਸੋਹਣੇ ਸੂਟ ਆ ਜੀ।
ਮੈਡਮ ਆਈਏ, ਕੋਟਨ ਦੇ ਸੂਟ ਆਈਏ।
ਲੈਣਾ?
ਦੇਖਦੀ ਸਲਾਹ। ਹੁਣ ਇੱਥੇ ਗਰਮੀ ਆਉਣੀ ਹੈ ਬਾਈ, ਨਾਰਮਲ ਜਿਹਾ ਚਾਹੀਦਾ ਲਾਈਕ। ਕਹਿੰਦੇ ਆਪਣੇ ਆਪਣੇ ਬੰਦੇ ਹੀ ਖੋ ਜਾਂਦੇ ਆ, ਉਹ ਲੰਘ ਗਏ, ਦੱਸ ਉਹਨਾਂ ਨੂੰ ਹੈ ਹੀ ਨਹੀਂ ਵੀ ਅਸੀਂ।
ਅਸੀਂ ਵੀ ਹੈਗੇ ਆ, ਅਸੀਂ ਵੀ ਹੈਗੇ ਆ।
ਸੋਹਣੇ ਸੋਹਣੇ ਸੂਟ ਦੇਖੋ ਬੱਚਾ ਕੇ।
ਭਰਾਵਾ,
ਅੰਜੀਰ ਚੈੱਕ ਕਰ ਰਿਹਾ ਭਾਈ, ਅੰਜੀਰ।
ਪੰਜੀਰੀ ਵੀ ਹੈਗੀ ਆ ਰੈਡੀਮੇਡ।
ਇਹ ਨਹੀਂ ਖਾਣਾ।
ਟਿੱਕੀਆਂ।
ਤਾਂ ਗਾਣਾ ਸੁਣਿਆ?
ਕਿਹੜਾ?
ਅੰਬਰਸਰ ਦੇ ਪਾਪੜ ਵੇ ਮੈਂ ਖਾਂਦੀ ਨਾ। ਉਹ ਦੇਖੋ ਕਿੰਨੇ ਸੋਹਣੇ ਸੋਹਣੇ ਆ। ਚੱਲ ਚੱਲ।
100 ਰੁਪਏ, 100 ਰੁਪਏ, 100 ਰੁਪਏ।
ਇਸ ਟਾਈਮ ਸਾਡੀ ਬੈਟਰੀ ਲੋ। ਸਾਡੇ ਕੈਮਰਾਮੈਨ ਨੇ ਚਾਰ।
ਆ ਗੁੱਡੇ ਗੁੱਡੇ ਸੋਹਣੇ ਟਵਾਏ।
ਲੈ ਕੇ ਜਾਵਾਂਗੇ don't worry.
ਕੱਲ ਨੂੰ ਲੈ ਕੇ ਜਾਣੇ ਆ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਆ ਜਾਓ, 200 ਰੁਪਏ, 200 ਰੁਪਏ।
ਆ ਚੱਪਲਾਂ ਦਾ ਰੇਟ ਪੁੱਛ ਲੈਂਦੇ ਭਾਜੀ। ਭਾਜੀ, ਆ ਚੱਪਲਾਂ ਦਾ ਕੀ ਪ੍ਰਾਈਸ ਆ? 250 ਦੀਆਂ। ਚਲ ਠੀਕ ਆ, ਬਸ ਇੱਥੇ ਹੀ ਆ ਕੇ ਜਾਣਾ ਕੱਲ ਨੂੰ। ਸਿੱਧ ਬੈਂਕ ਦੇ ਸਾਹਮਣੇ।
ਸਿੱਧ ਬੈਂਕ।
ਕਿੰਨੇ ਦਾ?
ਹੋ ਗਈ ਜੀ ਸਵੇਰ, ਠੀਕ। ਸ਼੍ਰੀ ਅੰਮ੍ਰਿਤਸਰ ਦੇ ਵਿੱਚ ਠੰਡੀਆਂ ਠੰਡੀਆਂ ਚੱਲ ਰਹੀਆਂ ਨੇ ਜੀ ਹਵਾਵਾਂ। ਇੱਥੋਂ ਇੱਕ ਬੱਸ ਤੁਰਦੀ ਹੈ ਜੀ, ਕਹਿੰਦੇ ਕਈ ਗੁਰਦੁਆਰਾ ਸਾਹਿਬ ਦੇ ਹੋ ਕਰਾਉਂਦੀ ਆ ਦਰਸ਼ਨ। ਦੇਖਦੇ ਹਾਂ ਹੁਣ ਅਸੀਂ ਕਿਤੇ ਲੇਟ ਤਾਂ ਨਹੀਂ ਹੋ ਗਏ। ਤਾਂ ਸਾਰੀਆਂ ਸੰਗਤਾਂ ਜੀ ਭੱਜ ਭੱਜ ਕੇ ਆਪਣੀਆਂ ਬੱਸ ਆ ਜੀ ਜਿਹੜੀ ਉਹ ਫੜਨ ਦੀ ਕੋਸ਼ਿਸ਼ ਦੇ ਵਿੱਚ ਵੀ ਵਿੱਚ ਬੈਠ ਜਾਈਏ ਬਸ। ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਓ ਜੀ, ਜਿਹੜੇ ਵੀਡੀਓ ਦੇਖਦੇ ਉਹਨਾਂ ਨੂੰ ਵੀ, ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ। ਬਹੁਤ ਸੋਹਣਾ ਮੌਸਮ, ਬਹੁਤ ਸੋਹਣਾ ਵੈਦਰ, ਠੀਕ ਆ, ਸਕੂਨ, ਠੰਡਾ ਠੰਡਾ।
ਜਿਹੜੀ ਆ ਸ਼ਾਂਤੀ, ਨਹੀਂ ਤਾਂ ਹੁਣ ਤੇ ਦਿਨ ਤੇ ਚਹਿਲ ਪਹਿਲ ਸ਼ੁਰੂ ਹੋ ਜਾਣੀ। ਸ਼ਾਂਤੀ ਬਹੁਤ ਵਧੀਆ।
ਪਹੁੰਚੇ ਹਾਂ ਜੀ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ ਕਿਹਾ ਜਾਂਦਾ ਪੁੱਤਰਾਂ ਦਾ ਦਾਤੀ। ਠੀਕ ਹੈ, ਸੋ ਹੁਣ ਆਪਾਂ ਕਰਾਉਂਦੇ ਹਾਂ ਜੀ ਤੁਹਾਨੂੰ ਦਰਸ਼ਨ। ਪਹਿਲਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ 'ਚ। ਜਿਹਨੂੰ ਸੰਤਾਨ ਦੀ ਪ੍ਰਾਪਤੀ ਨਹੀਂ ਹੁੰਦੀ, ਕਹਿੰਦੇ ਵੀ ਉਰੇ ਪੰਜ ਚੌਂਕੀਆਂ ਭਰੋ ਪੂਰੀ ਸ਼ਰਧਾ ਦੇ ਨਾਲ, ਸੰਤਾਨ ਦੀ ਪ੍ਰਾਪਤੀ ਹੋਊਗੀ ਜੀ। ਦਰਬਾਰ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ, ਪਾਤਸ਼ਾਹੀ ਪੰਜਵੀਂ, ਤਰਨ ਤਾਰਨ ਸਾਹਿਬ।
ਪਹੁੰਚੇ ਜੀ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ, ਪੰਜਾਬ ਦਾ ਸਭ ਤੋਂ ਵੱਡਾ ਸਰੋਵਰ ਹੈ ਜੀ ਇੱਥੇ। ਠੀਕ ਹੈ, ਸਾਰੀ ਸੰਗਤ ਨਾਲ ਦੀ ਨਾਲ ਜਾ ਰਹੀ ਹੈ ਜੀ ਨਮਸਕਾਰ ਮਹਾਰਾਜ ਅੱਗੇ। ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਜੀ ਪੂਰੀਆਂ ਕਰਨ।